ਹਜ਼ਰਤ ਇਬਰਾਹਿਮ ਰੋਜ਼ ਕਿਸੇ ਨੂੰ ਰੋਜ਼ੀ ਦੇ ਕੇ, ਰੋਟੀ ਦੇ ਕੇ ਫਿਰ ਰੋਟੀ ਖਾਂਦੇ ਨੇ। ਅੱਠ ਦਿਨ ਹੋ ਗਏ, ਕੋਈ ਨਹੀਂ ਆਇਆ। ਖੁਦਾ ਦੀ ਇਬਾਦਤ ਵਿੱਚ, ਰੱਬ ਦੀ ਇਬਾਦਤ ਵਿੱਚ ਤੇ ਪਰਮੇਸ਼ਵਰ ਵੀ ਕਈ ਵਾਰੀ ਇਹੋ ਜਿਹੀ ਖੇਡ ਵਰਤਾਂਦਾ ਹੈ, ਜਿਵੇਂ ਘੁਮਿਆਰ ਉੱਤੋਂ ਸੱਟਾਂ ਮਾਰਦਾ ਭਾਂਡੇ ਨੂੰ, ਥੱਲਿਓਂ ਹੱਥ ਦਿੰਦਾ ਵੇਖਣ ਵਾਸਤੇ ਕਿੰਨੀ ਕੋਈ ਜਰਨ ਦੀ ਸ਼ਕਤੀ ਹੈ ਇਹਦੇ ਕੋਲ, ਟਣਕਾਂਦਾ ਹੈ। ਉੱਥੇ ਅੱਠ ਦਿਨ ਨਿਕਲ ਗਏ, ਇੱਕ ਬਜ਼ੁਰਗ ਮਿਲਿਆ, ਅੱਸੀ ਕੁ ਸਾਲ ਦਾ ਹੋਣਾ। ਹਜ਼ਰਤ ਇਬਰਾਹਿਮ ਨੂੰ ਉਹਨੂੰ ਘਰ ਲੈ ਕਹਿੰਦਾ, ਬਜ਼ੁਰਗਾ ਤੂੰ ਖਾਣਾ ਖਾਏਗਾ? ਸ਼ੇਖ ਸਾਦੀ ਕਹਿੰਦਾ ਵੀ ਉਹਨੇ ਆਪਣੇ ਵੱਲੋਂ ਰੋਜ਼ੀ ਰੋਟੀ ਲਿਆਂਦੀ ਜੋ ਉਹਨਾਂ ਦਾ ਖਾਣਾ ਸੀ। ਜਦੋਂ ਖਾਣ ਲੱਗਾ ਉਹਨੇ ਕੋਈ ਰੱਬ ਨਹੀਂ ਕਿਹਾ, ਕੋਈ ਅੱਲਾ ਨਹੀਂ ਕਿਹਾ, ਕੁਛ ਨਹੀਂ ਕਿਹਾ, ਬੁਰਕੀ ਤੋੜ ਕੇ ਮੂੰਹ ਵੱਲ ਕੀਤੀ। ਇਬਰਾਹਿਮ ਨੇ ਹੱਥ ਪਕੜ ਲਿਆ, ਕਹਿੰਦਾ ਖੁਦਾ ਦਾ ਸ਼ੁਕਰ ਤਾਂ ਕਰ। ਉਹਨੇ ਰੱਬ ਬੜੇ ਬੜੇ ਸਖਤ ਬੋਲੇ ਸ਼ਬਦ, ਕਹਿੰਦਾ ਕਿਹੜਾ ਖੁਦਾ, ਕਿਹੜਾ ਰੱਬ? ਕਹਿੰਦਾ ਜਿਹਨੇ ਤੈਨੂੰ ਰਿਜ਼ਕ ਦਿੱਤਾ। ਕਹਿੰਦਾ ਬਸ ਇਹੀ ਤਾਂ ਮੇਰੇ ਸ਼ੁਰੂ ਤੋਂ ਇਹਦੇ ਨਾਲ ਵੈਰ ਹੈ, ਕੌਣ ਹੈ ਮੈਨੂੰ ਰਿਜ਼ਕ ਦੇਣ ਵਾਲਾ ਰੱਬ? ਤੂੰ ਸਾਹਮਣੇ ਬੈਠਾ, ਤੂੰ ਦਿਸ ਰਿਹਾ, ਤੂੰ ਰੋਟੀ ਦਿੱਤੀ, ਹਾਂ ਮੈਂ ਤੇਰਾ ਸ਼ੁਕਰੀਆ ਕਰ ਦੇਣਾ, ਖਾਣ ਤੋਂ ਬਾਅਦ ਕਰਨਾ ਸੀ, ਪਹਿਲਾਂ ਕਰ ਦੇਣਾ। ਉਹ ਕਹਿੰਦਾ ਨਹੀਂ ਨਹੀਂ, ਤੂੰ ਕਾਫਿਰ ਹੈ, ਵੀ ਰੱਬ ਦਾ ਸ਼ੁਕਰ ਕਿਉਂ ਨਹੀਂ ਕਰ ਰਿਹਾ ਜਿਹਨੇ ਰਿਜ਼ਕ ਦਿੱਤਾ? ਉਹ ਕਹਿੰਦਾ ਆਪਣੀ ਰੋਟੀ ਚੁੱਕ, ਮੈਂ ਭੁੱਖਾ ਰਹਿਣਾ ਸਵੀਕਾਰ ਕਰਾਂਗਾ ਪਰ ਮੈਂ ਉਹਦਾ ਸ਼ੁਕਰ ਨਹੀਂ ਕਰਦਾ। ਉਹਨੇ ਕੀ ਕੀਤਾ? ਇਬਰਾਹਿਮ ਨੇ ਆਪਣੇ ਆਪ ਨੂੰ ਰੱਬ ਦਾ ਬਹੁਤ ਭਗਤ ਜਾਣ ਕੇ ਥਾਲੀ ਖੋਹ ਲਈ। ਉਹ ਹੱਥ ਜੋੜ ਕੇ ਕਹਿੰਦਾ ਵਾਹ ਓਏ, ਕਹਿੰਦਾ ਤੇਰਾ ਮੇਰਾ ਵੈਰ ਕਿੰਨੀ ਦੇਰ ਦਾ, ਅੱਜ ਤੇਰਾ ਨਿਆਂ ਰੋਟੀ ਵੀ ਖੁੱਸ ਗਈ। ਕਹਿੰਦੇ ਨੇ ਜਦੋਂ ਇਬਰਾਹਿਮ ਇਬਾਦਤ ਵਿੱਚ ਗਿਆ, ਮੈਂ ਭਾਈ ਸਾਹਿਬ ਬੈਠਿਆਂ ਗੱਲ ਅੱਜ ਵੀ ਕਰ ਰਿਹਾ ਸਾਂ, ਸੱਚ ਹੈ ਅਸੀਂ ਜੀਵਨ ਦੀ ਵਿਆਖਿਆ ਉਹ ਕਰਨੇ ਪਏ ਜਿਹੜੀ ਸਾਡੀ ਬੁੱਧੀ 'ਚ ਹੈ, ਰੂਹਾਨੀਅਤ ਦੀ ਵਿਆਖਿਆ ਉਹ ਹੋ ਜਾਂਦੀ ਜਿਹੜੀ ਸਮਝ ਤੋਂ ਉੱਚੀ ਹੈ। ਜਦੋਂ ਸੁਰਤ 'ਚ ਬੈਠਾ ਜਾਂ ਜੋ ਜੁੜਨ ਦਾ ਤਰੀਕਾ ਸੀ, ਕਹਿੰਦੇ ਅੱਜ ਕਾਰਨ ਕਵਨ ਅਬੋਲ ਵਾਲੀ ਗੱਲ ਹੋ ਗਈ, ਬੋਲਦਾ ਨਹੀਂ, ਸੁਰਤ ਨਹੀਂ ਜੁੜਦੀ। ਅੰਦਰੇ ਉਹਨੇ ਜ਼ਮੀਨ ਤੇ ਮੱਥਾ ਮਾਰਿਆ, ਕਹਿੰਦਾ ਪਰਮਾਤਮਾ ਜਾਂ ਚਲੋ ਖੁਦਾ ਸ਼ਬਦ ਜੋ ਵਰਤਿਆ, ਵੀ ਤੂੰ ਮੇਰੇ ਨਾਲ ਕਿਉਂ ਨਾਰਾਜ਼ ਹੈ, ਕਿਉਂ ਨਹੀਂ ਮੇਰੇ ਨਾਲ ਬੋਲਦਾ? ਕਹਿੰਦੇ ਅੱਗੋਂ ਆਵਾਜ਼ ਆਈ, ਮੈਂ ਇੰਨੇ ਸਾਲਾਂ ਤੋਂ ਉਹਦੀਆਂ ਗਾਲਾਂ ਸੁਣ ਕੇ ਵੀ ਉਹਨੂੰ ਕਦੀ ਰੋਟੀ ਨਹੀਂ ਖੋਈ, ਅੱਜ ਤੇਰੇ ਸਾਹਮਣੇ ਇੱਕ ਦਿਨ ਆਇਆ ਤੂੰ ਉਹਦੀ ਰੋਟੀ ਖੋਹ ਲਈ ਹੈ। ਇੰਨੇ ਸਾਲ ਹੋ ਗਏ ਮੈਂ ਸੁਣ ਰਿਹਾ, ਮੈਂ ਕਦੀ ਨਹੀਂ ਉਹਦੀ ਰੋਟੀ ਖੋਈ, ਤੇ ਮੈਂ ਸਿਰਫ ਦੇਖਣਾ ਚਾਹੁੰਦਾ ਸਾਂ ਤੇਰਾ ਅੰਦਰ ਕਿੱਥੇ ਕਿ ਤੂੰ ਉਹਦੀ ਰੋਜ਼ੀ ਖੋਹ ਲਈ। ਤੇ ਮੈਨੂੰ ਉੱਥੇ ਫਿਰ ਮਹਾਰਾਜ ਦਾ ਬਚਨ ਚੇਤੇ ਆਇਆ। ਕਿ